ਸਬਜ਼ੀ ਹਰ ਰਸੋਈ ਦੀ ਜ਼ਰੂਰਤ ਹੈ, ਪਰ ਅੱਜ ਕੱਲ੍ਹ ਸਬਜ਼ੀ ਦੇ ਭਾਅ ਅਸਮਾਨ ਤੇ ਪਹੁੰਚੇ ਹੋਏ ਹਨ। ਬਾਜ਼ਾਰ ਵਿੱਚ ਸਬਜ਼ੀ ਬਹੁਤ ਮਹਿੰਗੀ ਭਾਅ ਤੇ ਲੋਕਾਂ ਨੂੰ ਖਰੀਦਣੀ ਪੈ ਰਹੀ ਹੈ। ਗੱਲਬਾਤ ਕਰਦਿਆਂ ਹੋਇਆਂ ਦੁਕਾਨਦਾਰਾਂ ਨੇ ਆਖਿਆ ਕਿ ਜ਼ਿਆਦਾ ਗਰਮੀ ਅਤੇ ਜ਼ਿਆਦਾ ਬਾਰਿਸ਼ ਪੈਣ ਨਾਲ ਸਬਜ਼ੀ ਦੀ ਫਸਲ ਖਰਾਬ ਹੋ ਗਈ ਹੈ, ਜਿਸ ਕਾਰਨ ਲੋਕਾਂ ਨੂੰ ਸਬਜ਼ੀ ਮਹਿੰਗੀ ਖਰੀਦਣੀ ਪੈ ਰਹੀ ਹੈ। ਉਹਨਾਂ ਆਖਿਆ ਕਿ 10 ਤੋਂ 15 ਦਿਨ ਲੋਕਾਂ ਨੂੰ ਅਜੇ ਹੋਰ ਮਹਿੰਗੀ ਸਬਜ਼ੀ ਖਰੀਦਣੀ ਪਵੇਗੀ। ਉਸ ਤੋਂ ਬਾਅਦ ਜਦੋਂ ਨਵੀਂ ਸਬਜ਼ੀ ਆਵੇਗੀ ਤਾਂ ਰੇਟ ਘਟਣ ਦੀ ਉਮੀਦ ਹੈ।
टमाटर भाजी पहले 20 रुपए किलो था, ਹੁਣ ਦਾ ਭਾਅ 80 रुपए किलो है टमाटर।
कारण क्या है?
ਔਰ ਬਾਰਿਸ਼ ਕਰਕੇ ਸ਼ਿਮਲੇ ਵਾਲੇ ਪਾਸੇ ਟਮਾਟਰ ਆਂਦਾ ਪਿਆ, ਉੱਥੇ ਬਰਸਾਤਾਂ ਕਰਕੇ ਫਸਲ ਖਰਾਬ ਹੋ ਚੁੱਕੀ। ਇਹਦੇ ਕਰਕੇ ਟਮਾਟਰ ਰੋਜ਼ ਦਾ ਰੋਜ਼ ਭਾਅ ਵੱਧਦਾ ਹੀ ਜਾਂਦਾ, बढ़ता ही जाना है। आज ਦਾ 80 है, कल ਦਾ 100 भी हो सकता है, 150 भी हो सकता है टमाटर। सारी सब्जियां महंगी हो चुकी भाई। सब्जियां बारिश बुरा खत्म होएगा फिर ही पहले होना, अभी तो महंगा ही सारी सब्जी।
ਸਬਜ਼ੀ ਬਹੁਤ ਮਹਿੰਗੀ ਹੈ ਜੀ, ਬਹੁਤ ਮਹਿੰਗੀ ਸਬਜ਼ੀ ਹੈ। ਆਹ ਲਫਾਫਾ ਭਰਿਆ ਆਹ 400 ਰੁਪਏ ਦਾ। ਇਹ ਕੋਈ ਬਰਸਾਤੀ ਮੌਸਮ ਦੱਸ ਦਿੰਦੇ ਆ ਜਿਹਦੇ ਕਾਰਨ ਜਰਾ ਕਹਿੰਦੇ ਬਹੁਤ ਤੇਜ਼ ਆ ਕੰਮ। ਇਹਦੇ ਨਾਲੋਂ ਤਾਂ ਫਿਰ ਆਪਣਾ ਨੌਨ ਵੈਜ ਖਾਣਾ ਚੰਗਾ ਜੀ, ਉਹ ਸਸਤਾ। ਮਹਿੰਗਾਈ ਤੇ ਰੋਕ ਹੋਣੀ ਚਾਹੀਦੀ ਹੈ ਜੀ, ਮਹਿੰਗਾਈ ਬਹੁਤ ਜ਼ਿਆਦਾ।
अभी महीना 2 महीने लगते हैं। ਰੇਟ 60, 50, ਘੀਆ 80, ਟਮਾਟਰ 80 ਤੇ ਗੋਭੀ 80 ਤੇ ਮਟਰ 100। ਲੈਣਾ ਕੀ ਹੈ, ਕਿਤੇ ਕਿਲੋ ਨੇ ਅੱਧਾ ਅੱਧਾ ਲੈ ਜਾਂਦੇ, ਪਾ ਲੈ ਜਾਂਦੇ।
ਸਬਜ਼ੀ ਮਹਿੰਗੀ ਤਾਂ ਹੋਈ ਹੈ, ਪਿੱਛੇ ਗਰਮੀ ਜ਼ਿਆਦਾ ਪਈ ਸੀ, ਗਰਮੀ ਹੱਦ ਤੋਂ ਜ਼ਿਆਦਾ, ਸਬਜ਼ੀਆਂ ਰੁਕ ਗਈਆਂ ਆਉਣੀਆਂ ਤੇ ਸਰਦੀ ਜ਼ਿਆਦਾ ਪਏ ਤਾਂ ਵੀ ਸਬਜ਼ੀਆਂ ਰੁਕ ਜਾਂਦੀਆਂ। ਗਰਮੀ ਹੈ, ਸਰਦੀ ਜੋ ਜ਼ਿਆਦਾ ਚੀਜ਼ ਹੋਏ, ਚੀਜ਼ਾਂ ਸਬਜ਼ੀਆਂ ਰੁਕ ਜਾਂਦੀਆਂ। ਵਿੱਚ ਪੈ ਗਈ ਬਾਰਿਸ਼, ਬਾਰਿਸ਼ ਪੈਣ ਨਾਲ ਪੈਲੀਆਂ ਭਰ ਗਈਆਂ ਪਾਣੀ ਨਾਲ, ਉਹ ਤਾਂ ਰੁਕ ਗਈ ਸਬਜ਼ੀ, ਰੁਕ ਗਈ, ਆਉਣੀ ਰੁਕ ਗਈ। ਹੁਣ ਸਬਜ਼ੀ ਫਿਰ ਨਵੇਂ ਸਿਰੇ ਚਾਲੂ ਹੋ ਗਈ। ਮੱਗੀ ਭਾਰੀ ਸਬਜ਼ੀ, ਟੀਂਡੇ, ਭਿੰਡੀਆਂ, ਕਰੇਲੇ, ਸਭ ਸਬਜ਼ੀ ਭਾਰੀ ਹੈ। ਹੁਣ ਸਬਜ਼ੀਆਂ ਆਪਣੇ ਆਪ ਹੀ ਸਸਤੀਆਂ ਹੋਣੀਆਂ ਚਾਲੂ ਹੋਣੀਆਂ। ਅੱਜ ਫਰਕ ਪੈ ਗਿਆ ਸਿਰਫ। ਹੁਣ ਜਿਸ ਤਰ੍ਹਾਂ ਸਾਰੀਆਂ ਸਬਜ਼ੀਆਂ ਇੱਕ ਹਫ਼ਤੇ ਤੱਕ ਜਿੱਥੇ ਉਹ ਚਲੀਏ ਉੱਥੋਂ ਤੱਕ ਆ ਜਾਂਦੀਆਂ। ਟਮਾਟਰ ਬਾਹਰ ਦਾ ਹੈਗਾ, ਇਸ ਵੇਲੇ ਦੇਸੀ ਟਮਾਟਰ 40-50 ਰੁਪਏ ਕਿਲੋ ਹੈ, ਜਿਹੜਾ ਸ਼ਿਮਲਿਆ ਟਮਾਟਰ 70 ਰੁਪਏ, 60, 60, 70, 80 ਰੁਪਏ ਕਿਲੋ ਤੱਕ ਜਾ ਰਿਹਾ, 60-70 ਰੁਪਏ ਕਿਲੋ, 80 ਰੁਪਏ ਕਿਲੋ ਵੀ ਹੈ ਚੰਗਾ ਟਮਾਟਰ। ਬਾਕੀ ਇਹ ਜੋ ਜ਼ਿਆਦਾ ਆਏਗਾ ਤੇ ਆਪਣਾ ਮੰਦਾ ਹੋਏਗਾ, ਜੇ ਘੱਟ ਆਏਗਾ ਤੇ ਆਪਣੇ ਆਪ ਸਸਤਾ ਹੋਏਗਾ। ਇਸ ਤੋਂ ਬਾਕੀ ਇਸ ਤੋਂ ਤੇਜ਼ ਨਹੀਂ ਹੋਣਾ, ਮੰਦਾ ਹੀ ਹੋਏਗਾ।
ਗੱਲ ਕੀਤੀ ਜਾਵੇ ਤਾਂ ਸਬਜ਼ੀ ਹਰ ਰਸੋਈ ਦੀ ਸ਼ਾਨ ਹੈ। ਅੱਜ ਕੱਲ੍ਹ ਸਬਜ਼ੀਆਂ ਦਾ ਰੇਟ ਬਹੁਤ ਵਧਿਆ ਹੋਇਆ ਹੈ। ਦੁਕਾਨਦਾਰਾਂ ਨਾਲ ਗੱਲਬਾਤ ਕਰਦਿਆਂ ਹੋਇਆ ਉਹਨਾਂ ਨੇ ਆਖਿਆ ਕਿ ਬਾਰਿਸ਼ ਪੈਣ ਨਾਲ ਅਤੇ ਜ਼ਿਆਦਾ ਗਰਮੀ ਪੈਣ ਨਾਲ ਸਬਜ਼ੀਆਂ ਦੇ ਰੇਟ ਵਧੇ ਹਨ। ਉਹਨਾਂ ਨੇ ਆਖਿਆ ਕਿ 10 ਤੋਂ 15 ਦਿਨ ਹੋਰ ਲੱਗਣਗੇ ਅਤੇ ਸਬਜ਼ੀਆਂ ਦੇ ਰੇਟ ਹੁਣ ਘਟ ਜਾਣਗੇ, ਪਰ ਜਿੰਨਾ ਦੇਰ 10 ਤੋਂ 12 ਦਿਨ ਲੋਕਾਂ ਨੂੰ ਸਬਜ਼ੀਆਂ ਹਜੇ ਹੋਰ ਮਹਿੰਗੀਆਂ ਖਰੀਦਣੀਆਂ ਪੈਣਗੀਆਂ। Amritsar Fastway khabarnama ਲਈ ਕੈਮਰਾਮੈਨ ਪਰੇਸ਼ ਸ਼ਰਮਾ ਦੇ ਨਾਲ ਰਕੇਸ਼ ਕੁਮਾਰ।